ਇਹ ਤਸਵੀਰਾਂ ਖਨੌਰੀ ਬਾਰਡਰ ਦੀਆਂ ਨੇ ਇੱਥੇ ਮਨਜੀਤ ਸਿੰਘ ਦੀ ਮ੍ਰਿਤਕ ਦੇ ਲਿਆਂਦੀ ਗਈ ਅਤੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਕੁਝ ਦਿਨ ਪਹਿਲਾਂ ਖਨੌਰੀ ਬਾਰਡਰ ਤੇ ਮਨਜੀਤ ਸਿੰਘ ਦੀ ਮੌਤ ਹੋ ਗਈ ਸੀ ਸ਼ਰਧਾਂਜਲੀ ਬਾਅਦ ਪਿੰਡ ਕੰਗ ਥਲਾ ਜ਼ਿਲ੍ਹਾ ਪਟਿਆਲਾ ਦੇ ਮਨਜੀਤ ਸਿੰਘ ਦਾ ਸੰਸਕਾਰ ਕਰ ਦਿੱਤਾ ਗਿਆ ਮਨਜੀਤ ਸਿੰਘ ਦਾ ਬਹੁਤ ਵੱਡਾ ਰੋਲ ਸੀਗਾ ਉਸਨੇ ਆਪਣੇ ਨੇੜੇ ਦੇ ਪਿੰਡਾਂ ਦੇ ਜੇ ਬਹੁਤ ਨੌਜਵਾਨਾਂ ਨੂੰ ਅਗਵਾਈ ਕਰਕੇ ਇੱਥੇ ਲਿਆਂਦਾ ਸੀਗਾ ਜੋ ਕਿ ਆਪਣੇ ਮੰਗਾ ਨੇਗੀਆਂ ਉਹਦੇ ਸਬੰਧ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਇਹ ਲੈ ਕੇ ਆਏ ਸੀ ਇਹਨਾਂ ਦੇ ਜੋ ਅੱਜ ਇਹਨਾਂ ਦੇ ਮੌਤ ਦੇ ਵਿੱਚ ਸਬੰਧ ਦੇ ਵਿੱਚ ਸੰਗਤਾਂ ਦਾ ਬਹੁਤ ਭਾਰੀ ਮਤਲਬ ਰੋਸ ਹੈਗਾ ਉਸੇ ਰੋਸ ਦੇ ਦੀਨੀ ਅੱਜ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਸੰਗਤਾਂ ਪਹੁੰਚੀਆਂ ਹੋਈਆਂ ਨੇ ਜੀ ਅੱਜ ਉਹਨਾਂ ਦਾ ਪਾਰਕਤੀ ਸ਼ਰੀਰ ਇੱਥੇ ਲਿਆਂਦਾ ਗਿਆ ਕੀ ਸ਼ਰਧਾਂਜਲੀ ਦਿੱਤੀ ਗਈ ਹੈ ਉਹਨਾਂ ਨੂੰ ਹਾਂ ਜੀ ਹਾਂ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ ਕਿਉਂਕਿ ਕੱਲ ਵੀ ਇੱਕ ਨੌਜਵਾਨ ਮੁੰਡਾ ਸੁਭਜੀਤ ਸਿੰਘ ਸੁਭਕਰਨ ਸਿੰਘ ਜੋ ਇੱਥੇ ਸ਼ਹੀਦ ਹੋ ਗਏ ਸਨ ਉਹਨਾਂ ਦਾ ਵੀ ਮਤਲਬ ਸੰਗਤਾਂ ਦੇ ਵਿੱਚ ਭਾਰੀ ਰੋਸ ਸੀਗਾ ਇਹਨਾਂ ਦੀ ਜੋ ਪਾਰਕਤ ਦੇਹ ਇੱਥੇ ਅਜਲੀਆ ਦਿੱਤੀ ਗਈ ਹੈ ਉਹਨਾਂ ਨੂੰ ਬਹੁਤ ਸਾਰੀਆਂ ਸੰਗਤਾਂ ਨੇ ਸ਼ਰਧਾਂਜਲੀ ਭੇਟ ਕੀਤੀ ਹੈ ਜੋ ਤੁਮ ਦਾਇਜਾ ਹਾਂਜੀ ਹਾਂ ਹੋਰ ਵੀ ਮਜ਼ਬੂਤ ਹੁੰਦਾ ਜਾਏਗਾ ਸਾਰੇ ਨੌਜਵਾਨਾਂ ਦੇ ਜਿਹੜੇ ਹੌਸਲੇ ਨੇ ਬੁਲੰਦ ਰੇਗੇ ਉਹ ਜੋ ਦਿੱਲੀ ਦਾ ਆਪਣੇ ਟਾਰਗੇਟ ਮਿਟਿਆ ਹੋਇਆ ਹੈਗਾ ਜਾਣ ਵਾਸਤੇ ਉਹ ਹਰ ਹਾਲਤ ਦੇ ਵਿੱਚ ਨੌਜਵਾਨ ਕੀ ਬਜ਼ੁਰਗ ਕੀ ਤੇ ਬੱਚੇ ਕੀ ਸਾਰੇ ਉਹ ਦਿੱਲੀ ਦੇ ਵਿੱਚ ਕੁਝ ਜ਼ਰੂਰ ਕਰਨਗੇ ਇਹ ਸਾਡੀ ਕਿਸਾਨਾਂ ਦਾ ਇੱਕ ਪਵਿੱਤਰ ਸਥਾਨ ਜਿੱਥੇ ਵੀ ਧਰਨਾ ਲੱਗਦਾ ਜਿਹੜੀਆਂ ਮੰਗ ਹੱਕੀ ਮੰਗਾਂ ਨੂੰ ਲੈ ਕੇ ਜਿੱਥੇ ਅਸੀਂ ਬੈਠਦੇ ਆ ਤੇ 14 ਤਰੀਕ ਨੂੰ ਉਹਨਾਂ ਦਾ ਜਦੋਂ ਕਿਸਾਨਾਂ ਤੇ ਹੋ ਰੇ ਤਸੱਦਦ ਨੂੰ ਦੇਖ ਕੇ ਝੱਲਿਆ ਨਹੀਂ ਗਿਆ ਤੇ ਉਹਨਾਂ ਦਾ ਹਾਰਟ ਫੇਰ ਹੋਣ ਨਾਲ ਮੌਤ ਹੋਈ ਸੀ ਕਿਉਂਕਿ 14 ਤਰੀਕ ਨੂੰ ਵੀ ਬਹੁਤ ਭਾਰੀ ਗੋਲਾਬਾਰੀ ਬਰੂਦ ਮੋਟਰ ਤੇ ਐਸਐਲਆਰ ਤੇ ਦੂਜੀਆਂ ਗੋਲੀਆਂ ਲੱਗੀਆਂ ਗਈਆਂ ਸੀ ਤੇ ਜਦੋਂ ਸਾਡੇ ਬਜ਼ੁਰਗ ਦੇਖਦੇ ਵੀ ਸਾਡੇ ਨੌਜਵਾਨਾਂ ਤੇ ਇਹ ਤਸੱਦਦ ਹੋ ਰਿਹਾ ਹੈ ਤੇ ਉਹਨਾਂ ਤੋਂ ਝੱਲਿਆ ਨਹੀਂ ਗਿਆ ਉਹਨਾਂ ਦਾ ਹਾਰਟ ਫੇਰ ਨਾਲ ਮੌਤ ਹੋ ਗਈ ਜੀ ਤੇ ਉਸ ਤਰ੍ਹਾਂ ਫਿਰ ਅੱਜ ਉਹਨਾਂ ਦਾ ਪਾਰਠਿਕ ਸ੍ਰੀ ਇੱਥੇ ਲਿਆਂਦਾ ਗਿਆ ਤੇ ਸਨਮਾਨ ਸਹਿਤ ਸਟੇਜ ਦੇ ਅੱਗੇ ਬਾਰਡਰ ਦੇ ਨੇੜੇ ਲਿਜਾ ਕੇ ਸਾਰਿਆਂ ਨੇ ਸ਼ਰਧਾ ਦੇ ਫੁੱਲ ਭੇਟ ਕੀਤੇ ਆ ਤੇ ਹੁਣ ਉਹਨਾਂ ਦਾ ਸੰਸਕਾਰ ਕੀਤਾ ਜਾਊਗਾ ਬਸ ਇਹੀ ਅੱਜ ਜਿਹੜਾ ਹੈਗਾ ਸੀ ਸਾਰਿਆਂ ਨੇ ਸਾਰੇ ਕਿਸਾਨ ਸਮਾਜ ਵੱਲੋਂ ਮਜ਼ਦੂਰ ਸਮਾਜ ਵੱਲੋਂ ਉਸ ਕਿਸਾਨ ਸਾਡੇ ਯੋਧਿਆਂ ਨੂੰ ਜਿਹੜੇ ਇਸ ਅੰਦੋਲਨ ਦੇ ਵਿੱਚ ਆ ਕੇ ਆਪਣੀਆਂ ਹਉਤੀਆਂ ਦਿੰਦੇ ਤੇ ਆਪਣੇ ਕਿਸਾਨ ਭਰਾਵਾਂ ਵਾਸਤੇ ਮੰਗਾਂ ਦੇ ਵਾਸਤੇ ਆਪਣੇ ਪ੍ਰਾਨ ਤੱਕ ਪੇਸ਼ਾਵਰ ਕਰਦੇ ਆ ਉਹਨਾਂ ਨੂੰ ਅਸੀਂ ਸਾਡੀ ਜਥੇਬੰਦੀ ਭਾਰਤੀ ਕਿਸਾਨ ਇਕਤਾ ਬੀਕੇ ਵੱਲੋਂ ਸੰਯੁਕਤ ਕਿਸਾਨ ਮੋਰਚਾ ਗੈਰਨੀਤੀਕ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਦੇ ਆ